ਪੈਣਗੀਆਂ। ਜਦੋਂ ਅਸੀਂ ਸਿੱਖਣਾ ਬੰਦ ਕਰਤਾ, ਉਦੋਂ ਘਰਾਂ ਵਿੱਚ ਫਿਰ ਕਲ ਕਲੇਸ਼, ਫਿਰ ਲੋਕ ਸਾਨੂੰ ਪੁੱਛਦੇ ਨੇ, ਬਾਬਾ ਜੀ ਕਿਸੇ ਨੇ ਕੁਛ ਕੀਤਾ ਹੋਇਆ, ਆਹ ਕੀਤਾ, ਕੀਤਾ ਕਿਸੇ ਨੇ ਨਹੀਂ ਕੁਛ, ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਮੈਨੂੰ ਇੱਕ ਮਾਈ ਦਾ ਫੋਨ ਆਇਆ ਬਾਹਰੋਂ, ਕਹਿੰਦੀ ਬਾਬਾ ਜੀ ਮਾੜੀ ਜਿਹੀ ਨਿਗਾਹ ਮਾਰਿਓ। ਮੈਂ ਕਿਹਾ ਕਿੱਥੇ ਨਿਗਾਹ ਮਾਰਨੀ, ਕਿਉਂਕਿ ਲੋਕ ਇੱਦਾਂ ਦੇ ਬਾਬੇ ਲੱਭਦੇ ਨੇ ਜਿਹੜੇ ਨਿਗਾਹ ਮਾਰ ਕੇ ਦੱਸ ਦੇਣ। ਕਹਿੰਦੀ ਮੈਂ ਤੁਹਾਨੂੰ WhatsApp ਤੇ ਦੋ ਫੋਟੋਆਂ ਘੱਲੀਆਂ, ਵੇਖਿਓ ਜਰਾ। ਮੈਂ ਉਹ WhatsApp ਖੋਲ੍ਹ ਕੇ ਵੇਖਿਆ, ਦੋ ਫੋਟੋਆਂ ਆਈਆਂ, ਉਹ ਵਾਕਿਆ ਹੀ ਦੋ ਫੋਟੋਆਂ। ਮੈਂ ਕਿਹਾ ਜੀ ਇਹ ਬੀਬੀਆਂ ਦੀਆਂ ਫੋਟੋਆਂ ਨੇ, ਮੈਨੂੰ ਕਿਉਂ ਭੇਜੀਆਂ? ਕਹਿੰਦੀ ਜੀ ਇੱਕ ਮੇਰੀ ਨਨਾਣ ਆ, ਇੱਕ ਮੇਰੀ ਜਠਾਣੀ ਆ। ਮੈਂ ਕਿਹਾ ਦੱਸੋ। ਕਹਿੰਦੀ ਬਾਬਾ ਜੀ ਨੀ ਸਾਡੇ ਘਰ 'ਚ ਕਲੇਸ਼ ਪਾਇਆ ਪਿਆ, ਸਾਡੀ ਬਣਦੀ ਨਹੀਂ ਆਪਸ ਵਿੱਚ ਹੀ, ਸਾਡੇ ਘਰ 'ਚ ਕਲੇਸ਼ ਪਾਤਾ ਨਹੀਂ। ਕਹਿੰਦੀ ਇਹਨਾਂ ਦਾ ਕੋਈ ਕਰੋ। ਮੈਂ ਉਹਨੂੰ ਕਿਹਾ ਵੀ ਨਹੀਂ ਕਲੇਸ਼ ਕਿਵੇਂ ਪਾਇਆ ਹੋਇਆ? ਕਹਿੰਦੀ ਬਸ ਜਿੱਦਣ ਇਹ ਫੋਨ ਕਰਦੀ ਉਦਣ ਸਾਡੇ ਘਰ ਕਲੇਸ਼ ਹੁੰਦਾ। ਕਹਿੰਦੀ ਫਿਰ ਕੋਈ ਨਾ ਕੋਈ ਪਤਾ ਨਹੀਂ ਕਰ ਕਰਾ ਕੇ ਸਾਡੇ ਘਰ ਵਿੱਚ ਛੱਡ ਦਿੰਦੀਆਂ। ਮੈਂ ਉਹਨਾਂ ਨੂੰ ਕਿਹਾ ਕਿੱਥੇ ਰਹਿੰਦੀਆਂ ਨੇ? ਕਹਿੰਦੀ ਜੀ ਇਹ ਮਾਲਪੁਰ ਰਹਿੰਦੀਆਂ ਇੱਥੇ। ਮੈਂ ਕਿਹਾ ਤੁਸੀਂ ਕਿੱਥੇ ਰਹਿੰਦੇ ਹੋ? ਕਹਿੰਦੇ ਅਸੀਂ ਕੈਲੀਫੋਰਨੀਆ। ਮੈਂ ਕਿਹਾ ਵੀ ਮਾਲਪੁਰ ਤੋਂ ਕੈਲੀਫੋਰਨੀਆ ਹੋ ਜਾਂਦਾ ਕੁਛ? Punjab 'ਚ ਬੈਠਾ ਕੋਈ ਮਾਲਪੁਰ ਤੋਂ ਕੈਲੀਫੋਰਨੀਆ ਜਾਦੂ ਟੂਣਾ ਕਰ ਸਕਦਾ? ਤਾਂ ਉਹ ਮੇਰੇ ਤੋਂ ਕਹਿੰਦੀ ਲੈ ਬਾਬਾ ਜੀ ਤੁਸੀਂ ਐਂ ਗੱਲਾਂ ਕਰਦੇ, ਸਾਨੂੰ ਪੁੱਛ ਕੇ ਵੇਖੋ। ਮੈਂ ਕਿਹਾ ਵੀ ਤੂੰ ਕੀ ਚਾਹੁੰਦੀ ਬੀਬੀ? ਉਹ ਕਹਿੰਦੀ ਮੈਂ ਤਾਂ ਇਹ ਚਾਹੁੰਦੀ ਵੀ ਬਸ ਕਿਰਪਾ ਕਰੋ ਸਾਨੂੰ ਸੁੱਖ ਆ ਜਾਏ। ਮੈਂ ਕਿਹਾ ਹਾਂ ਤੂੰ ਆਪਣੇ ਸੁੱਖ ਦੀ ਗੱਲ ਕਰ, ਕਿਹਨੇ ਕੁਛ ਕੀਤਾ ਹੋਇਆ ਉਹਦੇ ਵੱਲ ਧਿਆਨ ਨਾ ਦੇ। ਕਹਿੰਦੀ ਦੱਸੋ ਫਿਰ। ਮੈਂ ਕਿਹਾ ਫਿਰ ਜੇ ਤੁਸੀਂ ਸੁਖੀ ਹੋਣਾ ਚਾਹੁੰਦੇ ਹੋ, ਰੋਜ਼ ਸਵੇਰੇ ਉੱਠ ਕੇ ਨਾ ਇਹ ਜਿਹੜੀਆਂ ਬੀਬੀਆਂ, ਜਿਹੜੀ ਤੇਰੀ ਨਨਾਣ ਤੇ ਜਠਾਣੀ ਲੱਗਦੀ ਹੈ, ਰੋਜ਼ ਸਵੇਰੇ ਉੱਠ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਧਿਆਨ ਧਰ ਕੇ ਕਿਹਾ ਕਰ, ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਹੇ ਗੁਰੂ ਨਾਨਕ ਸਾਹਿਬ ਮਹਾਰਾਜ, ਕਿਰਪਾ ਕਰੋ ਮੇਰੀ ਜਠਾਣੀ ਤੇ ਮੇਰੀ ਨਨਾਣ ਦਾ ਭਲਾ ਕਰੋ। ਕਹਿੰਦੀ ਲੈ ਆਹ ਕਿਹੜੀ ਗੱਲ ਹੋਈ, ਉਹ ਸਾਡਾ ਬੁਰਾ ਕਰਨ ਅਸੀਂ ਭਲਾ ਕਰੀਏ। ਮੈਂ ਕਿਹਾ ਤੂੰ ਸੁਖੀ ਹੋਣਾ ਹੈ ਨਾ, ਇਹੀ ਮੇਰੇ ਗੁਰੂ ਨੇ ਰਾਹ ਦੱਸਿਆ ਹੋਇਆ, ਤੂੰ ਸਵੇਰੇ ਉੱਠ ਕੇ ਭਲਾ ਮੰਗਿਆ ਕਰ, ਤੇਰਾ ਬੁਰਾ ਨਹੀਂ ਹੋਏਗਾ। ਕਹਿੰਦੀ ਜੀ ਇਹ ਪੱਕੀ ਗੱਲ ਹੈ? ਮੈਂ ਕਿਹਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਲਿਖ ਕੇ ਦਿੱਤਾ, ਜਦ ਤੂੰ ਸਵੇਰੇ ਉੱਠ ਕੇ ਉਹਨਾਂ ਦਾ ਭਲਾ ਮੰਗ, ਤੇਰਾ ਕਦੇ ਬੁਰਾ ਨਹੀਂ ਹੋਏਗਾ। ਔਰ ਸਾਧ ਸੰਗਤ ਉਹਨੇ ਭਲਾ ਮੰਗਣਾ ਸ਼ੁਰੂ ਕੀਤਾ ਹੈ। ਭਾਵੇਂ ਕਈ ਵਾਰ ਬੰਦਾ ਪੂਰੇ ਮਨ ਨਾਲ ਨਹੀਂ ਕਰਦਾ, ਫਿਰ ਹੌਲੀ ਹੌਲੀ ਕਿਰਪਾ ਹੋ ਜਾਂਦੀ। ਉਹਨੇ ਭਲਾ ਮੰਗਣਾ ਸ਼ੁਰੂ ਕੀਤਾ, ਰੋਜ਼ ਰੋਜ਼ ਸਵੇਰੇ ਅਰਦਾਸ ਕਰਦੀ ਹੈ ਤੇ ਤੁਸੀਂ ਹੈਰਾਨ ਹੋਵੋਗੇ ਅੱਜ ਉਹਦੇ ਘਰ ਵਿੱਚ ਪਤੀ ਪਤਨੀ ਨਾਲ ਵੀ ਬਣਦੀ ਹੈ, ਅਮੀਰੀ ਵੀ ਆ ਗਈ ਹੈ, ਉਹ ਨਨਾਣ ਤੇ ਜਠਾਣੀ ਨਾਲ ਵੀ ਬਣਦੀ। ਮੈਂ ਉਹਨਾਂ ਦੀ WhatsApp ਦੀ ਚੈਟ ਸਾਂਭ ਕੇ ਰੱਖੀ ਹੋਈ ਹੈ। ਜਿੱਦਣ ਹੁਣ ਉਹਦੀ ਨਵੀਂ ਗੱਡੀ ਕਢਾਈ ਨਾ, ਕਹਿੰਦੀ ਜੀ ਬੱਚਿਆਂ ਨੇ ਔਡੀ ਲਈ ਹੈ, ਕਿੰਨੀ ਮਹਿੰਗੀ ਗੱਡੀ ਹੈ। ਕਹਿ ਰਹੀ ਬਾਬਾ ਜੀ ਮਹਾਰਾਜ ਦਾ ਸ਼ੁਕਰਾਨਾ ਕਰੋ। ਮੈਂ ਤੁਸੀਂ ਭਾਈ ਕਰੋ, ਇਹ ਤੁਸੀਂ ਭਲਾ ਮੰਗਣਾ ਸ਼ੁਰੂ ਕੀਤਾ, ਤੁਹਾਡਾ ਭਲਾ ਹੋ ਗਿਆ। ਪਾਤਸ਼ਾਹ ਨੇ ਲਿਖ ਕੇ ਦਿੱਤਾ ਹੈ, ਭਾਵੇਂ ਕੋਈ ਬੁਰਾ ਵੀ ਹੋਵੇ, ਜੇ ਗ੍ਰਸਤੀ ਵਿੱਚ ਸੁੱਖ ਲੈਣੇ ਫਿਰ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ ਪੱਲੇ ਸਭ ਕੁਛ ਪਾਏ। ਇਹ ਪਤੀ ਪਤਨੀ ਵਾਸਤੇ ਜ਼ਰੂਰੀ ਹੈ ਇੱਕ ਦੂਜੇ ਦਾ ਵਿਸ਼ਵਾਸ ਰੱਖਣਾ, ਇੱਕ ਦੂਜੇ ਦੇ ਪ੍ਰਤੀ ਆਪਣੀਆਂ ਹੈਬਿਟਸ ਚੇਂਜ ਕਰੋ। ਜਿਹੜੀਆਂ ਆਦਤਾਂ ਪਿੱਛੇ ਹੁੰਦੀਆਂ ਨੇ ਆਪਣੀਆਂ, ਉਹ ਬਦਲਣੀਆਂ ਪੈਂਦੀਆਂ ਨੇ। ਦਸ ਦਸ ਵਜੇ ਤੱਕ ਦੋਸਤਾਂ ਮਿੱਤਰਾਂ 'ਚ ਬਹਿਣਾ ਵਿਆਹ ਤੋਂ ਪਹਿਲਾਂ ਠੀਕ ਹੈ, ਪਰ ਆਫਟਰ ਮੈਰਿਜ ਸਮੇਂ ਸਿਰ ਘਰ ਆਉਣਾ ਚਾਹੀਦਾ ਹੈ। ਜਿਸ ਘਰ ਵਿੱਚ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਪਤਨੀ ਜਾਗ ਜਾਂਦੀ ਹੈ ਔਰ ਸ਼ਾਮੀ ਸੂਰਜ ਡੁੱਬਣ ਤੋਂ ਪਹਿਲਾਂ ਪਤੀ ਘਰ ਆ ਜਾਂਦਾ ਹੈ, ਸਾਧ ਸੰਗਤ ਉਸ ਘਰ ਵਿੱਚ ਬਰਕਤਾਂ ਜੁੜਨ ਲੱਗ ਪੈਂਦੀਆਂ। ਇਹ ਠੀਕ ਹੈ, ਜੋਬਾਂ ਆਪੋ ਆਪਣਾ ਟਾਈਮ ਹੈ, ਪਰ ਇਸ ਗੱਲ ਦੇ ਵਿੱਚੋਂ ਇਹ ਧਿਆਨ ਰੱਖਿਓ, ਆਫਟਰ ਮੈਰਿਜ ਆਪਣੀਆਂ ਹੈਬਿਟਸ ਚੇਂਜ ਕਰਨੀਆਂ। ਕਈ ਵਾਰ ਪੇਕੇ ਘਰ ਵਿੱਚ ਸੁਭਾਅ ਹੋਰ ਹੁੰਦਾ, ਉੱਥੇ ਪਤਾ ਕੀ ਹੈ, ਆਪਾਂ ਸਾਰੇ ਧੀਆਂ ਵਾਲੇ ਬੈਠੇ ਹਾਂ, ਘਰ ਵਿੱਚ ਪੇਕੇ ਘਰ ਵਿੱਚ ਦੁੱਧ ਉਬਲ ਜਾਏ, ਮਾਂ ਕਦੇ ਵੀ ਨਹੀਂ ਕਹਿੰਦੀ ਮੇਰੀ ਧੀ ਦੀ ਗਲਤੀ। ਦਾਲ ਸਬਜ਼ੀ ਸੜ ਜਾਏ, ਮਾਂ ਕਦੇ ਵੀ ਨਹੀਂ ਕਹਿੰਦੀ ਮੇਰੀ ਧੀ ਦੀ ਗਲਤੀ। ਕਿਉਂ ਭਾਈ? ਮਾਵਾਂ ਵਾਸਤੇ ਧੀਆਂ ਲਾਡਲੀਆਂ, ਮਾਂ ਪਿਓ ਵਾਸਤੇ ਧੀਆਂ ਲਾਡਲੀਆਂ ਹੁੰਦੀਆਂ ਨੇ। ਧੀ ਦੀ ਗਲਤੀ ਜੇ ਕੋਈ ਇਗਨੋਰ ਕਰ ਸਕਦੀ ਹੈ, ਉਹ ਸਿਰਫ ਮਾਂ ਕਰ ਸਕਦੀ ਹੈ। ਪੇਕੇ ਘਰ ਵਿੱਚ ਸਭ ਕੁਝ ਲਾਡ ਵਿੱਚ ਹੁੰਦਾ ਹੈ, ਪਰ ਜਦੋਂ ਆਪਾਂ ਜ਼ਿੰਮੇਵਾਰੀਆਂ ਨਿਭਾਉਣ ਦੇ ਯੋਗ ਹੋ ਜਾਈਏ ਵਿਆਹ ਸ਼ਾਦੀ ਤੋਂ ਬਾਅਦ, ਉਸ ਤੋਂ ਬਾਅਦ ਫਿਰ ਜ਼ਿੰਮੇਵਾਰੀ ਵੱਧ ਜਾਂਦੀ ਹੈ, ਫਿਰ ਉਹ ਗਲਤੀ ਇਗਨੋਰ ਨਹੀਂ ਕੀਤੀ ਜਾਂਦੀ, ਉਹਨੂੰ ਮੰਨਿਆ ਜਾਂਦਾ ਹੈ। ਕਿਉਂਕਿ ਭਾਈ ਉਹ ਪਹਿਲਾਂ ਲਾਡ ਵਿੱਚ ਹੈ ਪੇਕੇ ਘਰ ਦੇ। ਭਾਈ ਗੁਰਦਾਸ ਸਾਹਿਬ ਕਹਿੰਦੇ ਦੁਨੀਆ ਦੇ ਲੋਕੋ, ਇਹ ਦੁਨਿਆਵੀ ਤੌਰ ਤੇ ਕਿ ਵਿਆਹੇ ਸਸੁਰਾਲ ਜਾਏ ਗੁਣਨ ਕੈ ਮਾਨੀ ਹੈ, ਜਿੰਨੀ ਦੇਰ ਵਿਆਹੀ ਨਹੀਂ ਹੈ ਉਹ ਲਾਡਲੀ ਹੈ ਘਰ ਵਿੱਚ, ਵਿਆਹ ਤੋਂ ਬਾਅਦ ਉਹ ਗੁਣ ਵੇਖੇ ਜਾਂਦੇ। ਪੇਕੇ ਘਰ ਵਿੱਚ ਦੇਰ ਨਾਲ ਵੀ ਬੱਚੇ ਉੱਠਦੇ ਨੇ, ਸਹੁਰੇ ਘਰ ਵਿੱਚ ਦੇਰ ਨਾਲ ਉੱਠਣਾ ਔਗਣ ਮੰਨਿਆ ਜਾਂਦਾ ਹੈ। ਹੁਣ ਉਹਦੀ ਜ਼ਿੰਮੇਵਾਰੀ ਵੱਧ ਗਈ ਹੈ, ਗ੍ਰਸਤ ਧਰਮ ਸ਼ੁਰੂ ਹੋ ਗਿਆ, ਹੁਣ ਸਮੇਂ ਸਿਰ ਉੱਠਣਾ, ਘਰ ਵਿੱਚ ਦੂਜੇ ਮੈਂਬਰਾਂ ਤੋਂ ਪਹਿਲਾਂ ਉੱਠ ਕੇ, ਪਤੀ ਤੋਂ ਪਹਿਲਾਂ ਉੱਠ ਕੇ ਪਤਨੀ ਇਸ਼ਨਾਨ ਕਰੇ, ਰੱਬ ਦਾ ਨਾਮ ਲਵੇ, ਉਸ ਘਰ ਦੇ ਅੰਦਰ ਸਾਧ ਸੰਗਤ ਬਰਕਤਾਂ ਨਹੀਂ ਕਦੇ ਮੁੱਕਦੀਆਂ। ਜਿੱਥੇ ਪਤਨੀ ਨੌ ਨੌ ਵਜੇ ਤੱਕ ਸੁੱਤੀ ਰਵੇ, ਉਸ ਘਰ ਦਾ ਫਿਰ ਰੱਬ ਹੀ ਰੱਖ ਹੈ। ਅੱਜ ਲੋਕਾਂ ਨੇ ਕਿਸੇ ਦੇ ਘਰ ਰੱਬ ਨੇ ਕਲੇਸ਼ ਨਹੀਂ ਪਾਇਆ, ਆਪੇ ਲੋਕਾਂ ਨੇ ਪਾਏ ਨੇ। ਅਸੀਂ ਉੱਠਣ ਦੇ ਤਰੀਕੇ ਬਦਲ ਲਏ, ਇੱਕ ਇੱਕ ਦੋ ਦੋ ਵਜੇ ਸੌਂਦੇ ਨੇ, ਦਸ ਦਸ ਵਜੇ ਉੱਠਦੇ ਨੇ, ਫਿਰ ਰੱਬ ਕਿਵੇਂ ਕਿਸੇ ਨੂੰ ਸੁੱਖ ਦਿੰਦਾ? ਲਿਖ ਕੇ ਦਿੱਤਾ, ਪਹਿਲੇ ਪਹਿਰੇ ਫੁੱਲੜਾ ਫਲ ਵੀ ਪੱਛਾ ਰਾਤ, ਜੋ ਜਗਨ ਲਹਨ ਸੇ ਸਾਈਂ ਕੰਨੋਂ ਦਾਤ। ਭਾਵ ਸਮੇਂ ਸਿਰ ਜਾਗਣਾ, ਆਪਣੀਆਂ ਹੈਬਿਟਸ ਚੇਂਜ ਕਰਨੀਆਂ। ਅਗਲੀ ਗੱਲ ਜਿਹੜੀ ਆਖਰੀ ਉਹ ਮੈਂ ਕਹਿ ਕੇ ਸਮਾਪਤੀ ਕਰਨੀ, ਸੁਣੋ ਧਿਆਨ।
ਅੱਜ ਦੋਵਾਂ ਬੱਚਿਆਂ ਦਾ ਆਨੰਦ ਕਾਰਜ ਹੈ ਔਰ ਗੁਰਮਤਿ ਦੀ ਇਹ ਗੱਲ ਹੈ ਵੀ ਲਾਵਾਂ ਵਾਲੇ ਦਿਨ, ਕਿਉਂਕਿ ਅੱਜ ਬਾਣੀ ਤੁਹਾਡੇ ਲਈ ਪੜ੍ਹੀ ਗਈ, ਚਾਰ ਲਾਵਾਂ ਹੋਰ ਕਿਸੇ ਲਈ ਨਹੀਂ ਪੜ੍ਹੀਆਂ ਗਈਆਂ। ਭਾਈ ਸਾਹਿਬ ਨੇ ਚੌਂ ਲਾਵਾਂ ਦਾ ਕੀਰਤਨ ਕੀਤਾ, ਪਾਠ ਪੜ੍ਹਿਆ, ਪਰਕਰਮਾ ਹੋਈ। ਅੱਜ ਲਾਵਾਂ ਸਿਰਫ ਤੁਹਾਡੇ ਵਾਸਤੇ। ਆਨੰਦ ਕਾਰਜ ਵਾਲੇ ਦਿਨ ਜੋ ਚਿੱਤ ਵਿੱਚ ਅੰਦਰੋਂ ਧਿਆਰ ਕੇ ਗੁਰੂ ਤੇ ਵਿਸ਼ਵਾਸ ਰੱਖ ਕੇ ਮੰਗ ਲਓਗੇ, ਅੱਜ ਦੇ ਦਿਨ ਗੁਰੂ ਨੂੰ ਦੇਣਾ ਪੈਂਦਾ ਉਹ ਸਭ ਕੁਝ ਅਨਕੰਡੀਸ਼ਨਲ। ਬਾਕੀ ਕੁਝ ਲੈਣਾ ਹੋਵੇ ਨਾ, ਕੰਡੀਸ਼ਨ ਹੈ ਭਾਈ ਰੋਜ਼ ਅੰਮ੍ਰਿਤ ਵੇਲੇ ਉੱਠੋ, ਪਾਠ ਕਰੋ, ਸੇਵਾ ਕਰੋ। ਲੋਕ ਚਾਲੀ ਚਾਲੀ ਦਿਨ, ਪੰਜਾਹ ਪੰਜਾਹ ਦਿਨ ਉੱਠ ਕੇ ਰੋਜ਼ ਬਾਣੀ ਪੜ੍ਹਦੇ ਨੇ, ਸੁਖਮਨੀ ਸਾਹਿਬ ਕਰਦੇ, ਫਿਰ ਜਾ ਕੇ। ਪਰ ਅੱਜ ਜਿਹੜਾ, ਅੱਜ ਤੁਹਾਡੇ ਲਈ ਕੋਈ ਕੰਡੀਸ਼ਨ ਨਹੀਂ। ਅੰਦਰੋਂ ਚਿੱਤ ਜੋੜ ਕੇ ਜੋ ਚਿੱਤ ਵਿੱਚ ਮੰਗ ਲਓ, ਉਹ ਗੁਰੂ ਨੂੰ ਗ੍ਰਸਤ ਜੀਵਨ 'ਚ ਦੇਣਾ ਪੈਂਦਾ ਹੈ। ਡਰੌਲੀ ਭਾਈ ਮੋਗੇ ਦੇ ਇਲਾਕੇ ਵਿੱਚ ਇੱਕ ਜਗ੍ਹਾ ਸਥਾਨ ਹੈ, ਪਿੰਡ, ਉੱਥੇ ਛੇਵੇਂ ਪਾਤਸ਼ਾਹ ਬਹੁਤ ਲੰਬਾ ਸਮਾਂ ਰਹਿੰਦੇ ਰਹੇ। ਜਦੋਂ ਉਹ ਡਰੌਲੀ ਭਾਈ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਉੱਥੇ ਰੁਕੇ ਹੋਏ ਸੀ ਨਾ, ਜਰਨੈਲੀ ਸੜਕ ਜਿਹੜੀ ਕਸੂਰ ਨੂੰ ਰਸਤਾ ਜਾਂਦਾ ਸੀ ਸਿੱਧਾ ਫਿਰੋਜ਼ਪੁਰ ਨੂੰ, ਉਸ ਰਸਤੇ ਉੱਤੇ ਇੱਕ ਡੋਲੀ ਜਾ ਰਹੀ ਸੀ। ਨਵਾਂ ਵਿਆਹਿਆ ਜੋੜਾ ਨਵੀਂ ਡੋਲੀ ਜਾ ਰਹੀ ਸੀ। ਉਦੋਂ ਲੋਕ ਰਾਤਾਂ ਨੂੰ ਵਿਆਹੁਣ ਆਉਂਦੇ ਸੀ ਤੇ ਰਾਤਾਂ ਨੂੰ ਵਾਪਸ ਜਾਂਦੇ ਸੀ। ਰਾਤ ਨੂੰ ਲਾਵਾਂ ਹੋਈਆਂ, ਅਗਲੇ ਦਿਨ ਬਰਾਤ ਰਹੀ, ਰਾਤ ਨੂੰ ਅਗਲੀ ਰਾਤ ਨੂੰ ਬਰਾਤ ਤੋਰ ਦਿੱਤੀ। ਰਾਤੋਂ ਰਾਤ ਬਰਾਤ ਮਾਝੇ ਤੋਂ ਤੁਰਦਿਆਂ ਤੁਰਦਿਆਂ ਜਰਨੈਲੀ ਸੜਕ ਲੰਘ ਰਹੀ ਸੀ ਤਾਂ ਇਤਿਹਾਸ ਕਹਿੰਦਾ ਜਿੱਥੇ ਟਰੋਲੀ ਭਾਈ ਉੱਥੇ ਕਰਕੇ ਅੰਮ੍ਰਿਤ ਵੇਲੇ ਕੁਹਾਰਾਂ ਨੇ ਸਾਹ ਲੈਣ ਵਾਸਤੇ ਡੋਲੀ ਰੱਖ ਲਈ। ਬਰਾਤ ਵਾਲੇ ਇੱਧਰ ਉੱਧਰ ਥੋੜਾ ਬਹੁਤਾ ਹੋ ਗਿਆ ਵੀ ਚਲੋ ਥੋੜੀ ਆਰਾਮ ਕਰ ਲਓ, ਕੋਈ ਵਾਸ਼ਰੂਮ ਕਿਸੇ ਨੇ ਜਾਣਾ, ਉਹ ਚਲੇ ਗਏ, ਲੋਕੀ ਰੁਕ ਗਏ। ਉਹ ਡੋਲੀ ਦੇ ਵਿੱਚ ਬੈਠੀ ਹੋਈ ਬੱਚੀ ਜਿਹੜੀ ਸੀ ਉਹ ਭਾਈ ਅਕਲ ਦੀ ਧੀ ਸੀ। ਉਹਨੇ ਬਚਪਨ ਤੋਂ ਗੁਰੂ ਦੀ ਬਾਣੀ ਸੁਣੀ ਸੀ। ਜਦੋਂ ਕੀਰਤਨ ਦੀ ਆਵਾਜ਼ ਉਹਦੇ ਕੰਨਾਂ ਵਿੱਚ ਪਈ, ਉਸ ਬੱਚੀ ਨੇ ਆਪਣੇ ਘਰ ਵਾਲੇ ਨੂੰ ਆਵਾਜ਼ ਦੇ ਕੇ ਕਿਹਾ ਜੀ ਇੱਕ ਬੇਨਤੀ ਸੀ। ਉਹਦੇ ਘਰ ਵਾਲਾ ਭਾਈ ਸਾਧੂ ਪੁੱਛਦਾ, ਕਹਿੰਦਾ ਭਗਵਾਨ ਨੇ ਦੱਸ। ਉਹਨੇ ਕਿਹਾ ਜੀ ਸਾਰੀ ਉਮਰ ਮੈਂ ਤੁਹਾਡੀ ਆਗਿਆ 'ਚ ਰਹਿਣਾ, ਜਵਾਨੀ ਤੱਕ ਪੇਕੇ ਘਰ ਵਿੱਚ ਪਿਓ ਦੀ ਆਗਿਆ 'ਚ ਰਹੀ ਹੈ, ਮੈਂ ਕਦੇ ਪਿਓ ਦੀ ਆਗਿਆ ਤੋਂ ਬਾਹਰ ਨਹੀਂ ਗਈ। ਜੇ ਮਾਂ ਪਿਓ ਨੇ ਕਿਹਾ ਬੇਟੇ ਇੱਥੇ ਜਾਣਾ, ਉੱਥੇ ਗਈ ਹੈ, ਜਿੱਥੋਂ ਮਾਂ ਪਿਓ ਨੇ ਰੋਕਿਆ ਉੱਥੇ ਰੁਕ ਗਈ। ਇਸ ਉਮਰ ਤੱਕ ਮੈਂ ਪਿਓ ਦੀ ਆਗਿਆ ਵਿੱਚ ਰਹੀ, ਅੱਗੇ ਹੁਣ ਮੈਂ ਤੁਹਾਡੇ ਭਾਵ ਪਤੀ ਦੀ ਆਗਿਆ ਵਿੱਚ ਰਹਿਣਾ ਹੈ। ਪਰ ਇੱਕ ਬੇਨਤੀ ਹੈ, ਅੱਜ ਇੱਥੇ ਕੀਰਤਨ ਹੋ ਰਿਹਾ, ਮੈਨੂੰ ਸੰਗਤ ਵਿੱਚ ਲੈ ਚੱਲੋ। ਜਦੋਂ ਤੱਕ ਬਰਾਤ ਰੁਕੀ ਹੈ ਮੈਨੂੰ ਸੰਗਤ ਵਿੱਚ ਲੈ ਕੇ ਚੱਲੋ। ਉਹਦੇ ਘਰ ਵਾਲੇ ਨੇ ਕਿਹਾ ਠੀਕ ਹੈ। ਬਰਾਤ ਆਰਾਮ ਕਰ ਰਹੀ ਸੀ, ਦੋਵੇਂ ਜਣੇ ਕੁਹਾਰਾਂ ਦੀ ਡੋਲੀ ਚੋਂ ਉਹ ਬੀਬੀ ਉਤਰੀ, ਉਹਦੇ ਘਰ ਵਾਲਾ ਭਾਈ ਸਾਧੂ ਲੈ ਕੇ ਹੱਥ ਵਿੱਚ ਕਿਰਪਾਨ ਪਕੜੀ ਹੋਈ ਹੈ, ਛੇਵੇਂ ਪਾਤਸ਼ਾਹ ਦੇ ਦਰਬਾਰ ਚਲੇ ਗਏ। ਸੜਕ ਦੇ ਕੰਢੇ ਦੀਵਾਨ ਸਜੇ, ਸੰਗਤ ਜੁੜੀ ਹੈ, ਜਾ ਕੇ ਮੱਥਾ ਟੇਕਿਆ ਅੰਮ੍ਰਿਤ ਵੇਲੇ।
ਛੇਵੇਂ ਪਾਤਸ਼ਾਹ ਤਖਤ ਤੇ ਬੈਠੇ ਨੇ। ਜਦੋਂ ਸ਼ਬਦ ਸਮਾਪਤ ਹੋਇਆ, ਹਜ਼ੂਰ ਨੇ ਅੱਖਾਂ ਖੋਲ੍ਹੀਆਂ, ਸਾਹਮਣੇ ਵੇਖਿਆ ਨਵਾਂ ਵਿਆਹਿਆ ਜੋੜਾ ਬੈਠਾ। ਕੱਪੜਿਆਂ ਤੋਂ ਪਤਾ ਲੱਗ ਜਾਂਦਾ ਹੈ ਵੀ ਇਹਨਾਂ ਦਾ ਵਿਆਹ ਹੁਣੇ ਹੋਇਆ, ਕਿਉਂਕਿ ਸੁਹਾਗ ਦਾ ਜੋੜਾ ਹੈ। ਉਹ ਬੱਚਿਆਂ ਦੇ ਬਸਤਰ ਵੇਖ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਖੁਸ਼ ਹੋ ਕੇ ਬੋਲੇ, ਕਹਿੰਦੇ ਬੇਟੇ ਧੀਏ, ਤੁਹਾਡੀ ਸ਼ਾਦੀ ਅੱਜ ਹੀ ਹੋਈ ਹੈ? ਹਾਂ ਮਹਾਰਾਜ, ਰਾਤ ਆਨੰਦ ਕਾਰਜ ਹੋਏ ਨੇ, ਉੱਥੋਂ ਬਰਾਤ ਚੱਲੀ ਹੈ, ਮਾਲਵੇ ਵਿਆਹੀ ਹੈ। ਛੇਵੇਂ ਪਾਤਸ਼ਾਹ ਦੋਵਾਂ ਤੇ ਬਹੁਤ ਖੁਸ਼ ਹੋਏ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਿਆਰ ਚ ਬੋਲੇ, ਕਹਿੰਦੇ ਪੁੱਤ ਅੱਜ ਤੁਹਾਡਾ ਆਨੰਦ ਕਾਰਜ ਹੈ, ਅੱਜ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਦਿਨ ਹੈ, ਅੱਜ ਤੁਹਾਡਾ ਸ਼ਾਦੀ, ਤੁਹਾਡਾ ਆਨੰਦ ਕਾਰਜ ਲਾਵਾਂ ਹੋਈਆਂ ਨੇ, ਧੀਏ ਮੰਗ ਕੀ ਚਾਹੀਦਾ, ਪੁੱਤ ਮੰਗੋ ਕੀ ਚਾਹੀਦਾ। ਛੇਵੇਂ ਪਾਤਸ਼ਾਹ ਨੇ ਕੋਈ ਕੰਡੀਸ਼ਨ ਨਹੀਂ ਰੱਖੀ ਵੀ ਆਹ ਪਾਠ ਕਰੋ ਆਹ ਮਿਲੇਗਾ, ਨਹੀਂ। ਕਹਿੰਦੇ ਅੱਜ ਤੁਹਾਡਾ ਆਨੰਦ ਕਾਰਜ ਹੋਇਆ, ਜ਼ਿੰਦਗੀ ਦਾ ਸਭ ਤੋਂ ਵੱਡਾ ਦਿਨ ਹੈ ਤੁਹਾਡਾ, ਬੇਟੇ ਮੰਗੋ ਕੀ ਚਾਹੀਦਾ। ਦੋਵੇਂ ਜਣੇ ਇੱਕ ਦੂਜੇ ਦੇ ਮੂੰਹ ਵੱਲ ਵੇਖਣ, ਹੱਥ ਜੋੜ ਕੇ ਫਿਰ ਉਹ ਮਾਈ ਨੇ, ਨਵੀਂ ਵਿਆਹੀ ਬੱਚੀ ਨੇ ਪਤਾ ਕੀ ਮੰਗਿਆ? ਕਹਿੰਦੀ ਸੱਚੇ ਪਾਤਸ਼ਾਹ ਕਿਰਪਾ ਕਰੋ, ਬਸ ਮਹਾਰਾਜ ਸਿੱਖੀ ਬਖਸ਼ੋ, ਮਹਾਰਾਜ ਸਿੱਖੀ ਬਖਸ਼ੋ। ਇਹਦਾ ਮਤਲਬ ਸਭ ਤੋਂ ਵੱਡੀ ਦਾਤ ਸਿੱਖੀ ਸੀ, ਜਿਹੜੀ ਰੋਜ਼ ਅਰਦਾਸ ਵਿੱਚ ਮੰਗੀ ਦਾ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ। ਉਹ ਬੱਚੀ ਨੇ ਕਿਹਾ ਮਹਾਰਾਜ ਸਿੱਖੀ ਬਖਸ਼ੋ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਖੁਸ਼ ਹੋ ਕੇ ਬੋਲੇ, ਕਹਿੰਦੇ ਧੀਏ ਸਿੱਖੀ ਤਾਂ ਤੇਰੀ ਕੁੱਲ ਵਿੱਚ ਚਾਂਦੀ ਦੀ ਤਰ੍ਹਾਂ ਚਮਕੇ। ਉਹ ਵਕਤ ਸੀ ਜਦੋਂ ਚਾਂਦੀ ਦੇ ਗਹਿਣਿਆਂ ਨੂੰ ਲੋਕ ਪ੍ਰੈਫਰੈਂਸ ਦਿੰਦੇ ਸੀ। ਅੱਜ ਸੋਨੇ ਦੇ ਗਹਿਣੇ ਜ਼ਿਆਦਾ ਨਾ, ਉਦੋਂ ਵਕਤ ਸੀ ਉਦੋਂ ਚਾਂਦੀ ਦੇ ਗਹਿਣੇ ਜ਼ਿਆਦਾ ਸੀ। ਔਰ ਵਕਤ ਆਏਗਾ ਔਰ ਸੋਨੇ ਦਾ ਵਕਤ ਵੀ ਖਤਮ ਹੋਣ ਵਾਲਾ ਹੀ ਹੈ। ਇਹ ਸੋਨੇ ਦੇ ਗਹਿਣੇ ਵੀ ਹੁਣ ਲੋਕ ਅੱਗੇ ਚਿੱਟਾ ਸੋਨਾ ਆਉਣ ਲੱਗ ਪਿਆ, ਡਾਇਮੰਡ ਦੇ ਬਣਾਉਣ ਲੱਗ ਪਏ, ਇਹ ਵੀ ਘਟ ਗਿਆ ਕੰਮ। ਪਾਤਸ਼ਾਹ ਨੇ ਚਾਂਦੀ ਦੀ ਤਰ੍ਹਾਂ ਤੇਰੀ ਕੁੱਲ ਵਿੱਚ ਸਿੱਖੀ ਚਮਕੇ। ਪਾਤਸ਼ਾਹ ਨੇ ਕਿਰਪਾ ਕੀਤੀ, ਖੁਸ਼ੀਆਂ ਨਾਲ ਹਜ਼ੂਰ ਨੇ ਝੋਲੀਆਂ ਭਰਤੀਆਂ, ਜਾਓ ਪੁੱਤ ਤੁਹਾਨੂੰ ਲੋਕ ਪਰਲੋਕ ਦਾ ਸੁੱਖ ਮਿਲੇਗਾ, ਘਰ ਵਿੱਚ ਖੁਸ਼ੀਆਂ ਮਿਲਣਗੀਆਂ। ਉਹ ਖੁਸ਼ੀਆਂ ਲੈ ਕੇ ਘਰ ਨੂੰ ਆ ਗਏ। ਸੱਚੇ ਪਾਤਸ਼ਾਹ ਦੀ ਨਜ਼ਰ ਹੋਈ। ਇੱਕ ਸਾਲ ਬਾਅਦ ਉਹਨਾਂ ਦੇ ਘਰ ਪੁੱਤਰ ਦੀ ਦਾਤ ਹੋਈ। ਉਹ ਬੀਬੀ ਨੇ ਆਪਣੇ ਘਰ ਵਾਲੇ ਨੂੰ ਕਿਹਾ, ਜੀ ਆਪਾਂ ਬੱਚੇ ਦਾ ਨਾਮ ਗੁਰੂ ਸਾਹਿਬ ਤੋਂ ਰਖਵਾਉਣਾ ਹੈ, ਜਿਸ ਗੁਰੂ ਦੀ ਕਿਰਪਾ ਹੋਈ ਹੈ ਆਪਾਂ ਬੱਚੇ ਦਾ ਨਾਮ ਗੁਰੂ ਸਾਹਿਬ ਤੋਂ ਰਖਵਾਉਣਾ ਹੈ। ਜਦੋਂ ਸਾਲ ਬਾਅਦ ਛੇਵੇਂ ਪਾਤਸ਼ਾਹ ਦੇ ਦਰਬਾਰ 'ਚ ਫਿਰ ਆਏ, ਆ ਕੇ ਹੱਥ ਜੋੜ ਕੇ ਮਹਾਰਾਜ ਤੁਹਾਡੀ ਕਿਰਪਾ ਹੋਈ, ਦਾਤ ਮਿਲੀ ਹੈ, ਨਾਮ ਰੱਖੋ। ਛੇਵੇਂ ਪਾਤਸ਼ਾਹ ਖੁਸ਼ ਹੋ ਕੇ ਬੋਲੇ, ਕਹਿੰਦੇ ਨਾਮ ਤੋਂ ਕਿਹਨੇ ਰੱਖਤਾ ਸੀ ਬੇਟੇ? ਕਹਿੰਦੇ ਮਹਾਰਾਜ ਉਸੇ ਦਿਨ। ਕਹਿੰਦੇ ਹਾਂ, ਜਿਸ ਦਿਨ ਤੁਹਾਡੀ ਸ਼ਾਦੀ ਹੋਈ ਸੀ, ਪੁੱਤ ਜੋ ਤੁਸੀਂ ਮੰਗਿਆ ਤੁਹਾਨੂੰ ਬਖਸ਼ਿਆ, ਨਾਮ ਤਾਂ ਉਸੇ ਦਿਨ ਰੱਖ ਦਿੱਤਾ ਸੀ। ਮਹਾਰਾਜ ਕਿਰਪਾ ਕਰੋ। ਛੇਵੇਂ ਪਾਤਸ਼ਾਹ ਬੋਲੇ, ਉਸ ਦਿਨ ਅਸੀਂ ਕਿਹਾ ਸੀ ਤੁਹਾਡੇ ਘਰ ਵਿੱਚ ਕੁੱਲ ਵਿੱਚ ਸਿੱਖੀ ਚਾਂਦੀ ਦੀ ਤਰ੍ਹਾਂ ਚਮਕੇਗੀ। ਜਾਂ ਤੈਨੂੰ ਗੁਰੂ ਨਾਨਕ ਦੇ ਘਰੋਂ ਪੁੱਤਰ ਮਿਲਿਆ, ਇਹਦਾ ਨਾਮ ਧੀਏ ਰੱਖ ਦਿੱਤਾ ਭਾਈ ਰੂਪਾ। ਰੂਪੇ ਦਾ ਅਰਥ ਵੀ ਹੁੰਦਾ ਚਾਂਦੀ।
ਕਹਿੰਦੇ ਇਹਦਾ ਨਾਮ ਰੱਖਤਾ ਭਾਈ ਰੂਪਾ, ਚਾਂਦੀ ਦੀ ਤਰ੍ਹਾਂ ਚਮਕੇਗੀ ਸਿੱਖੀ। ਰੂਪੇ ਦਾ ਅਰਥ ਹੁੰਦਾ ਚਾਂਦੀ, ਔਰ ਸਾਧ ਸੰਗਤ ਉਹਦਾ ਨਾਮ ਭਾਈ ਰੂਪਾ ਰੱਖਿਆ। ਬਾਅਦ ਵਿੱਚ ਛੇਵੇਂ ਪਾਤਸ਼ਾਹ ਦਰਸ਼ਨ ਦਿੰਦੇ ਰਹੇ। ਅੱਜ ਉਹਨਾਂ ਦੀ ਕੁੱਲ ਵਿੱਚ ਸਦੀਆਂ ਲੰਘ ਗਈਆਂ, ਸਿੱਖੀ ਅੱਜ ਤੱਕ ਚਮਕਾ ਮਾਰਦੀ ਹੈ। ਇਤਿਹਾਸ ਪੜ੍ਹ ਕੇ ਵੇਖਿਓ, ਆ ਮੋਗੇ ਤੋਂ ਥੱਲੇ ਜਿੰਨੇ ਪਿੰਡ ਤੁਹਾਨੂੰ ਮਿਲਣਗੇ ਨਾ, ਜਿਨ੍ਹਾਂ ਪਿੰਡਾਂ ਨਾਲ ਲਿਖਿਆ ਹੋਇਆ ਭਾਈ, ਉਹ ਭਾਈ ਰੂਪਾ ਜੀ ਦੇ ਨਾਮ ਤੇ ਪਿੰਡ ਵਸੇ ਹੋਏ ਨੇ। ਰੂਪਾ ਭਾਈ, ਸਮਾਧ ਭਾਈ, ਠੱਠੀ ਭਾਈ, ਬਬੀਹਾ ਭਾਈ, ਤਲਵੰਡੀ ਭਾਈ, ਭਗਤਾ ਭਾਈ, ਜਿੰਨੇ ਪਿੰਡ ਤੁਹਾਨੂੰ ਮਿਲਣਗੇ ਇਹ ਭਾਈ ਰੂਪਾ ਜੀ ਦੀ ਅੰਸ਼ ਵੰਸ਼ ਦੇ ਨਾਮ ਤੇ ਵਸੇ ਹੋਏ ਪਿੰਡ ਆ। ਸਦੀਆਂ ਲੰਘ ਗਈਆਂ, ਅੱਜ ਤੱਕ ਮਾਲਵੇ ਵਿੱਚ ਉਹਨਾਂ ਦੇ ਨਾਮ ਦੇ ਪਿੰਡ ਵਸੇ ਹੋਏ ਨੇ। ਕਹਿਣ ਤੋਂ ਭਾਵ ਗੁਰੂ ਕੋਲੋਂ ਜੋ ਮੰਗ ਲਓ ਉਸ ਦਿਨ ਉਹ ਮਿਲਦਾ ਹੈ, ਪਰ ਸਿੱਖ ਨੂੰ ਮੰਗਣ ਲੱਗਿਆਂ ਸੋਚਣਾ ਚਾਹੀਦਾ ਕਿਤੇ ਦੁਨਿਆਵੀ ਕੋਈ ਚੀਜ਼ ਨਾ ਮੰਗ ਲੈ। ਸਭ ਤੋਂ ਵੱਡੀ ਚੀਜ਼ ਹੈ ਗੁਰੂ ਦੀ ਸਿੱਖੀ ਮੰਗਣੀ। ਸਭ ਤੋਂ ਅਮੀਰ ਬੰਦਾ ਹੈ, ਜਿੱਥੇ ਗੁਰੂ ਦੀ ਸਿੱਖੀ ਨਾ ਰਵੇ ਉਹਦੇ ਨਾਲ ਦਾ ਕੰਗਾਲ ਬੰਦਾ ਕੋਈ ਨਹੀਂ। ਆਪਾਂ ਗੁਰੂ ਕੋਲੋਂ ਸਿੱਖੀ ਮੰਗਣੀ ਹੈ, ਨਾਮ ਮੰਗਣਾ, ਪਰ ਸਾਨੂੰ ਗੁਰੂ ਨੇ ਖੁੱਲਾ ਅਨਕੰਡੀਸ਼ਨਲ ਲਿਖ ਕੇ ਦਿੱਤਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਆਨੰਦ ਕਾਰਜ ਤੋਂ ਬਾਅਦ ਨਾਲ ਹੀ ਤੁਸੀਂ ਪੜ੍ਹਿਆ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਉਹਦੇ ਘਰ ਵਿੱਚ ਸਭ ਕੁਝ ਹੈ। ਦੋਵਾਂ ਬੱਚਿਆਂ ਨੂੰ ਲੱਖ ਲੱਖ ਵਧਾਈ, ਸਤਿਗੁਰ ਕਿਰਪਾ ਬਖਸ਼ਿਸ਼ ਕਰਨ। ਕਾਕਾ ਨਵਪ੍ਰੀਤ ਸਿੰਘ ਜੀ ਔਰ ਬੱਚੀ ਰੋਸ਼ਨ ਕੌਰ ਜੀ, ਪਾਤਸ਼ਾਹ ਇਹਨਾਂ ਨੂੰ ਕਿਰਪਾ ਕਰਨ, ਲੰਬੀ ਆਯੂ ਬਖਸ਼ਣ, ਪ੍ਰੇਮ ਪਿਆਰ ਬਖਸ਼ਣ, ਗ੍ਰਸਤੀ ਦੇ ਸੁੱਖ ਬਖਸ਼ਿਸ਼ ਕਰਨ। ਇਹ ਆਪਾਂ ਗੁਰੂ ਚਰਨਾਂ ਵਿੱਚ ਹੁਣ ਅਰਦਾਸ ਕਰਨੀ ਹੈ। ਸਤਿਗੁਰ ਕਿਰਪਾ ਕਰਨ। ਇੱਕ ਵਾਰ ਸਾਰੇ ਧਿਆਨ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦਾ, ਇਹਨਾਂ ਬੱਚਿਆਂ ਲਈ ਵੀ ਆਪਣੇ ਲਈ ਵੀ ਸਿੱਖੀ ਮੰਗਿਓ। ਮਿਲ ਕੇ ਪਿਆਰ ਨਾਲ ਸਾਰੇ ਕਹੋ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ, ਜੋ ਮੰਗੈ ਠਾਕੁਰ ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਨਾਨਕ।
ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ, ਨਾਨਕ ਦਾਸ ਮੁਖ। ਇਹਾ ਉਹਾ ਸਚ ਹੋਵੇ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ। ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਦੋਵਾਂ ਹੀ ਪਰਿਵਾਰਾਂ ਨੂੰ ਲੱਖ ਲੱਖ ਵਧਾਈ। ਸ਼੍ਰੀਮਾਨ ਸ਼੍ਰੀ ਕ੍ਰਿਸ਼ਨ ਦੇਵ ਜੀ ਔਰ ਸਤਿਕਾਰਯੋਗ ਸਰਦਾਰ ਧਨਵੰਤ ਸਿੰਘ ਜੀ, ਦੋਵਾਂ ਹੀ ਪਰਿਵਾਰਾਂ ਨੂੰ ਲੱਖ ਲੱਖ ਵਧਾਈਆਂ। ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਬੱਚਿਆਂ ਨੂੰ ਇਸੇ ਤਰ੍ਹਾਂ ਜੋੜ ਕੇ ਰੱਖਣ। ਮੈਨੂੰ ਪਤਾ ਹੈ ਪਹਿਲਾਂ ਆਨੰਦ ਕਾਰਜ ਦੀ ਤਰੀਕ ਅੱਗੇ ਸੀ ਥੋੜ੍ਹੇ ਦਿਨ ਦੇ, ਪਰ ਉਹ ਕਿਸੇ ਕਾਰਨ ਕਰਕੇ, ਕਿਉਂਕਿ ਉਹ ਪਰਿਵਾਰ ਵਿੱਚ ਥੋੜ੍ਹਾ ਦੁੱਖ ਹੋਣ ਕਾਰਨ ਇਹਨੂੰ ਤਬਦੀਲ ਕੀਤਾ ਗਿਆ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਬਖਸ਼ਿਸ਼ ਕਰਨ, ਇਹਨਾਂ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜ ਕੇ ਰੱਖਣ, ਇੱਕ ਦੂਜੇ ਦੀ ਰਿਸਪੈਕਟ ਕਰਨ, ਇੱਕ ਦੂਜੇ ਦੇ ਪਰਿਵਾਰਾਂ ਦੀ ਰਿਸਪੈਕਟ ਕਰਨੀ ਹੈ, ਫਿਰ ਜ਼ਿੰਦਗੀ ਸੁੱਖਾਂ ਨਾਲ ਲੰਘਦੀ ਹੈ। ਤੁਸੀਂ ਕਿਸੇ ਨੂੰ ਜੀ ਕਹੋਗੇ, ਉਹ ਤੁਹਾਨੂੰ ਵੀ ਜੀ ਕਹਿਣਗੇ। ਤੇ ਸਿੱਧੀ ਗੱਲ ਹੈ ਵੀ ਜੀ ਕਹੋ ਤੇ ਜੀ ਕਹਾਓ, ਇੱਕ ਦੂਜੇ ਦਾ ਸਤਿਕਾਰ ਰਿਸਪੈਕਟ ਕਰੋ। ਅੱਜ ਕੱਲ੍ਹ ਨਵਾਂ ਕੰਮ ਚੱਲਿਆ, ਪਹਿਲੀਆਂ ਬੀਬੀਆਂ ਬੈਠੀਆਂ ਨੇ ਵੱਡੀਆਂ ਥੋੜ੍ਹੀਆਂ, ਕਦੇ ਆਪਣੇ ਘਰ ਵਾਲੇ ਦਾ ਨਾਂ ਨਹੀਂ ਸੀ ਲੈਂਦੀਆਂ। ਜਦੋਂ ਬੁਲਾਉਣਾ ਇੱਕ ਦੂਜੇ ਨੂੰ ਜੀ ਕਹਿ ਕੇ ਬੁਲਾਉਂਦੀਆਂ ਸੀ, ਆਵਾਜ਼ ਮਾਰ ਕੇ, ਜੀ ਮਾੜੀ ਜਿਹੀ ਗੱਲ ਸੁਣਿਓ, ਜਾਂ ਬੱਚੇ ਦਾ ਨਾਮ ਲੈ ਕੇ ਫਿਰ ਬੀਬੀਆਂ ਬੁਲਾ ਲੈਂਦੀਆਂ, ਫਿਰ ਫਲਾਨੇ ਦੇ ਡੈਡੀ ਮਾੜੀ ਜਿਹੀ ਗੱਲ ਸੁਣਿਓ, ਫਲਾਨੇ ਦੇ ਪਾਪਾ ਮਾੜੀ ਜਿਹੀ ਗੱਲ ਸੁਣਿਓ। ਆਹ ਜਿਹੜਾ ਹੁਣ ਨਵਾਂ ਜ਼ਮਾਨਾ ਚੱਲਿਆ ਨਾ ਅੱਜ ਦਾ, ਆਈਲੈਟਸ ਵਾਲਾ, ਇਹ ਜ਼ਮਾਨੇ ਵਿੱਚ ਨਵਾਂ ਹੀ ਕੰਮ ਸ਼ੁਰੂ ਹੋਇਆ ਵੀ ਸਿੱਧਾ ਹੀ ਆਪਣੇ ਘਰ ਵਾਲਿਆਂ ਦਾ ਨਾਂ ਲਈ ਜਾਂਦੀਆਂ ਬੀਬੀਆਂ, ਸਿੱਧਾ ਹੀ ਜਦੋਂ ਬੁਲਾਉਣਗੀਆਂ ਸਿੱਧਾ ਹੀ ਆਵਾਜ਼ ਮਾਰਨੀਆਂ, ਹੈਪੀ, ਟੋਨੀ, ਵਿੱਕੀ, ਗਗਨ, ਇੱਧਰ ਇੱਦਾਂ ਮਾਰਦੀਆਂ। ਉਹ ਸਾਨੂੰ ਵੀ ਨਹੀਂ ਪਤਾ ਲੱਗਦਾ ਵੀ ਮਤਲਬ ਆਪਣੇ ਘਰ ਵਾਲੇ ਨੂੰ ਇੱਦਾਂ ਬੁਲਾਈਦਾ। ਰਿਸਪੈਕਟ ਕਰੋ ਇੱਕ ਦੂਜੇ ਦੀ। ਉੱਥੇ ਬਾਹਰ ਲੋਕਾਂ ਵਿੱਚ ਇਹੀ ਪ੍ਰੋਬਲਮ ਹੈ, ਇੱਕ ਦੂਜੇ ਦੀ ਬਰਾਬਰਤਾ ਕਰਕੇ ਰਿਸ਼ਤੇ ਕਮਜ਼ੋਰ ਹੋ ਗਏ। ਪਤੀ ਵੀ ਉਹਨੂੰ ਜੀ ਕਹਿ ਕੇ ਬੁਲਾਵੇ ਆਪਣੀ ਵਾਈਫ ਨੂੰ, ਜੀ ਕਹਿ ਕੇ ਰਿਸਪੈਕਟ ਦਿਓ, ਪਤਨੀ ਵੀ ਉਹਨੂੰ ਜੀ ਕਹਿ ਕੇ ਰਿਸਪੈਕਟ ਦੇਵੇ। ਇਹ ਨਾਮ ਨੂੰ ਜਿਹੜੇ ਸਿੱਧੇ ਨਾਂ ਲੈਣ ਵਾਲਾ ਕੰਮ ਹੈ ਨਾ, ਇਹ ਵੀ ਠੀਕ ਨਹੀਂ ਹੈਗਾ ਹਿਸਾਬ ਕਿਤਾਬ। ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਨਾਂ ਨੂੰ ਨਹੀਂ ਇੱਕ ਦੂਜੇ ਦਾ ਸਿੱਧਾ ਲੈਣਾ, ਜੀ ਕਹਿ ਕੇ ਬੁਲਾਉਣਾ, ਇਹ ਨਹੀਂ ਵੀ ਨਾਂ ਲੈ ਕੇ ਸਿੱਧਾ ਬੁਲਾਉਣਾ। ਅਸੀਂ ਉੱਥੇ ਕੈਨੇਡਾ ਬੀਬੀ ਕਹਿੰਦੀ ਜੀ ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ। ਮੈਂ ਛਕਾਓ, ਵਧੀਆ ਗੱਲ ਹੈ।
ਕਾਹਦੇ ਵਾਸਤੇ ਛਕਾਉਣਾ? ਕਹਿੰਦੀ ਸਾਡਾ ਨਾ ਕਲੇਸ਼ ਜਿਹਾ ਰਹਿੰਦਾ। ਮੈਂ ਕਿਹਾ ਵੀ ਪ੍ਰਸ਼ਾਦਾ ਛਕਾਉਣ ਨਾਲ ਥੋੜ੍ਹੀ ਕਲੇਸ਼ ਹਟਦਾ, ਕਲੇਸ਼ ਤਾਂ ਹਟਦਾ ਆਦਤ ਬਦਲਣ ਨਾਲ, ਆਪਣੀਆਂ ਆਦਤਾਂ ਬਦਲੋ। ਉਹਦੇ ਘਰ ਵਾਲਾ ਕਹਿਣਾ ਜੀ ਚਲੋ ਪ੍ਰਸ਼ਾਦਾ ਛਕਾਉਣਾ। ਮੈਂ ਕਿਹਾ ਉਹ ਚੰਗੀ ਗੱਲ ਹੈ। ਪੰਜ ਸਿੰਘ ਭੇਜ ਦਿੱਤੇ, ਅਸੀਂ ਗਏ ਨਾਲ। ਤੇ ਜਦੋਂ ਉੱਥੇ ਗੱਡੀ 'ਚ ਉਤਰੇ ਨਾ, ਉੱਥੇ ਤੁਹਾਨੂੰ ਪਤਾ ਹੈ ਵਿਦੇਸ਼ਾਂ 'ਚ ਜਿੰਨੀਆਂ ਸੀਟਾਂ ਉਨੇ ਬੰਦੇ ਬਹਿੰਦੇ ਆ। ਤਾਂ ਦੋ ਗੱਡੀਆਂ ਲੈ ਕੇ ਆਏ ਵੀ ਪੂਰੀਆਂ ਪੂਰੀਆਂ ਸੀਟਾਂ ਤੇ ਬੰਦੇ ਬਿਠਾਉਣੇ। ਇੱਥੇ ਵਾਲਾ ਕੰਮ ਥੋੜ੍ਹੀ, ਇੱਥੇ ਤਾਂ ਆਲਟੋ ਵਿੱਚ ਵੀ ਅੱਠ ਜਣੇ ਬੈਠੇ ਹੁੰਦੇ, ਉਹਦੇ ਪਤਾ ਲੱਗਦਾ ਜਾਂ ਵਿੱਚੋਂ ਨਿਕਲਦੇ ਲੋਕ। ਤਾਂ ਜਦੋਂ ਉੱਥੇ ਨਿਕਲੇ ਤਾਂ ਉਹ ਬੀਬੀ ਤਾਂ ਉਹਦਾ ਗੱਡੀ 'ਚ ਉਤਰ ਕੇ ਨਾ ਘਰ ਵਾਲੇ ਨੂੰ ਆ ਕੇ ਕਹਿੰਦੀ, ਕਹਿੰਦੀ ਗਗਨ ਚਾਬੀ ਕਿੱਥੇ ਆ? ਮੈਂ ਉਹਦੇ ਮੂੰਹ ਵੱਲ ਵੇਖਾਂ ਵੀ ਇਹ ਘਰ ਵਾਲੇ ਨੂੰ ਏਦਾਂ ਬੁਲਾਈਦਾ। ਆਪਣੇ ਹਸਬੈਂਡ ਨੂੰ ਕਹਿੰਦੀ, ਕਹਿੰਦੀ ਗਗਨ ਚਾਬੀ ਕਿੱਥੇ ਆ? ਉਹ ਵਿਚਾਰਾ ਉਹ ਕਹਿੰਦਾ ਮੇਰੇ ਕੋਲ ਤੇ ਨਹੀਂ ਹੈ, ਤੇਰੀ ਗੱਡੀ 'ਚ ਹੋਣੀ ਹੈ। ਉਹ ਕਹਿੰਦੀ ਤੈਨੂੰ ਫੜਾਈ ਸੀ। ਉਹ ਕਹਿੰਦਾ ਤੇਰੀ ਗੱਡੀ 'ਚ ਹੋਣੀ। ਤੂੰ ਤੂੰ ਮੈਂ ਮੈਂ ਕਰਕੇ ਉਹਨੂੰ ਫਿਰ ਉਹ ਬੋਲ ਪਈ, ਕਹਿੰਦੀ ਬਸ ਆਹੀ ਸਿਆਪਾ ਰਿਹਾ, ਤੂੰ ਨਾ ਕੋਈ ਚੱਜ ਦਾ ਕੰਮ ਕਰੀ, ਤੂੰ ਨਾ ਮੈਨੂੰ ਸੁਖੀ ਰਹਿਣ ਦੇ। ਉਹਨੂੰ ਤੂੰ ਤੂੰ ਕਰਕੇ ਦੋਵੇਂ ਜਣੇ ਉੱਥੇ ਔਖੇ ਫਿੱਕੇ ਹੋ ਗਏ। ਉਹ ਤਾਂ ਮਹਾਰਾਜ ਦੀ ਕਿਰਪਾ ਵੀ ਚਾਬੀ ਲੱਭ ਗਈ। ਜੇ ਚਾਬੀ ਨਾ ਨਾ ਲੱਭਦੀ ਉੱਥੇ ਗਗਨ ਦੇ ਵੱਜ ਜਾਣੀਆਂ ਸੀ। ਮੈਂ ਵੀ ਨਹੀਂ ਪ੍ਰਸ਼ਾਦਾ ਕਿੱਥੇ ਛਕਾਉਣਾ, ਜਿਸ ਹਿਸਾਬ ਨਾਲ ਉਹ ਤੂੰ ਤੂੰ ਕਰਕੇ ਪਈ ਗਈ, ਤੂੰ ਨਾ ਕੋਈ ਚੱਜ ਦਾ ਕੰਮ ਕਰੀ। ਉਹ ਕਹਿੰਦਾ ਤੇਰੇ ਕੋਲ ਹੁਣ। ਫਿਰ ਉਹ ਚਲੋ ਅੰਦਰ ਚਲੇ ਗਏ, ਪ੍ਰਸ਼ਾਦਾ ਪਾਣੀ ਛਕਾਇਆ। ਫਿਰ ਮੈਂ ਉਹਨਾਂ ਦੋਵਾਂ ਨੂੰ ਬਿਠਾ ਲਿਆ। ਮੈਂ ਕਿਹਾ ਬੇਟੇ ਏਦਾਂ ਪ੍ਰਸ਼ਾਦਾ ਛਕਾਉਣ ਨਾਲ ਨੀ ਤੁਹਾਡਾ ਕਲੇਸ਼ ਹਟਣਾ। ਕਹਿੰਦੀ ਫਿਰ ਦੱਸੋ ਬਾਬਾ ਜੀ। ਮੈਂ ਕਿਹਾ ਵੀ ਆਹ ਤੂੰ ਤੂੰ ਕਰਕੇ ਕਿਉਂ ਬੋਲਦੇ? ਠੀਕ ਹੈ ਤੁਸੀਂ ਪੜ੍ਹੇ ਲਿਖੇ, ਨਾਮ ਕਿਉਂ ਲੈਂਦੇ ਇੱਕ ਦੂਜੇ ਦਾ? ਇਹ ਤੁਹਾਡੇ ਕਲੇਸ਼ ਦਾ ਅਸਰ ਤੁਹਾਡੇ ਬੱਚਿਆਂ ਤੇ ਪੈਣਾ। ਇੱਕ ਦੂਜੇ ਨੂੰ ਜੀ ਕਹਿ ਕੇ ਰਿਸਪੈਕਟ ਕਰੋ। ਅੱਜ ਇੱਕ ਦੂਜੇ ਦੀ ਤੁਸੀਂ ਰਿਸਪੈਕਟ ਨਹੀਂ ਕਰੋਗੇ, ਤੁਹਾਡੇ ਬੱਚੇ ਤੁਹਾਡੀ ਕਦੇ ਰਿਸਪੈਕਟ ਨਹੀਂ ਕਰਨਗੇ। ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਤੁਹਾਡੀ ਰਿਸਪੈਕਟ ਕਰਨ, ਫਿਰ ਜ਼ਰੂਰੀ ਪਹਿਲਾਂ ਤੁਸੀਂ ਇੱਕ ਦੂਜੇ ਦੀ ਰਿਸਪੈਕਟ ਕਰੋ। ਤਾਂ ਮੈਂ ਉਹਨੂੰ ਕਿਹਾ ਵੀ ਇੱਕ ਦੂਜੇ ਦਾ ਨਾਂ ਨਹੀਂ ਲੈਣਾ, ਅੱਜ ਤੋਂ ਬਾਅਦ ਤੂੰ ਉਹਨੂੰ ਜੀ ਕਹਿ ਕੇ ਬੁਲਾਉਣਾ, ਤੂੰ ਉਹਨੂੰ ਨਾਮ ਨਾਲ ਜੀ ਕਹਿ ਕੇ ਬੁਲਾਉਣਾ, ਰਿਸਪੈਕਟ ਕਰੋ ਇੱਕ ਦੂਜੇ ਦੀ, ਤੂੰ ਤੂੰ ਕਰਕੇ ਨਹੀਂ, ਜੀ ਕਹਿ ਕੇ ਬੁਲਾਓ। ਉਹ ਕਹਿੰਦੀ ਜੀ ਠੀਕ ਹੈ, ਅੱਜ ਤੋਂ ਬਾਅਦ ਨਾਂ ਨਹੀਂ ਲੈਂਦੀ। ਉਹਦੀ ਆਦਤ ਉਦਾਂ ਹੌਲੀ ਹੌਲੀ ਹਟੀ, ਹੁਣ ਤਾਂ ਉਹ ਜੀ ਕਹਿ ਕੇ ਬੁਲਾਉਣ ਲੱਗ ਪਈ। ਤਾਂ ਸਾਧ ਸੰਗਤ ਇਹ ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ, ਰਿਸਪੈਕਟ ਕਰਨੀ। ਇਹ ਤੁਹਾਨੂੰ ਵੀ ਦੋਵਾਂ ਬੱਚਿਆਂ ਨੂੰ ਅੱਜ ਬੇਨਤੀ ਹੈ ਵੀ ਨਾਂ ਨੂੰ ਨਹੀਂ ਲੈਣੇ ਦੂਜੇ ਦਾ। ਉਹਦੇ ਨਾਲ ਜੇ ਮੈਂ ਬਾਅਦ ਵਿੱਚ ਕਿਸੇ ਦਿਨ ਘਰ ਆਵਾਂ ਤੇ ਤੂੰ ਇਹਨੂੰ ਨਵਦੀਪ ਨਵਪ੍ਰੀਤ ਕਰੇ, ਇੱਦਾਂ ਨਹੀਂ ਫਿਰ ਹੋਣੀ ਚਾਹੀਦੀ। ਇਹ ਸਿੱਧਾ ਹੀ ਇੱਕ ਦੂਜੇ ਨੂੰ ਜੀ ਕਹਿ ਕੇ ਬੁਲਾਓ, ਰਿਸਪੈਕਟ ਕਰੋ, ਜ਼ਿੰਦਗੀ ਸੁੱਖਾਂ ਨਾਲ ਲੰਘੇਗੀ। ਛੋਟੀਆਂ ਛੋਟੀਆਂ ਗੱਲਾਂ ਇਗਨੋਰ ਕਰ ਦਈਦੀਆਂ ਨੇ। ਮੈਂ ਤਾਂ ਸਿੱਧੀ ਗੱਲ ਕਹਿੰਦਾ ਹੁੰਦਾ, ਅੱਜ ਤਰੀਕ ਪੱਚੀ ਹੈ, ਦਿਨ ਐਤਵਾਰ ਹੈ, ਕੱਲ੍ਹ ਸਵੇਰੇ ਦਿਨ ਵੀ ਬਦਲ ਜਾਣਾ ਤੇ ਤਰੀਕ ਵੀ ਬਦਲ ਜਾਣੀ।
ਜਿਹੜੇ ਅੱਜ ਕੱਪੜੇ ਪਾਏ ਉਹ ਮੈਲੇ ਹੋ ਜਾਣੇ, ਕੱਲ੍ਹ ਨੂੰ ਆਪਾਂ ਧੋ ਲੈਣੇ। ਉਹ ਜਿਹਨਾਂ ਭਾਂਡਿਆਂ 'ਚ ਅੱਜ ਰੋਟੀ ਖਾਧੀ, ਜੂਠੇ ਹੋ ਗਏ, ਉਹਨਾਂ ਨੂੰ ਧੋ ਲੈਣੇ। ਕੋਈ ਜੂਠੇ ਭਾਂਡੇ ਰੱਖਦਾ ਘਰ 'ਚ? ਵੀ ਸਵੇਰੇ ਫਿਰ ਖਾ ਲਾਂਗੇ, ਧੋਣੇ ਕਾਹਦੇ ਵਾਸਤੇ? ਰਾਤ ਦੇ ਭਾਂਡੇ ਕੋਈ ਜੂਠੇ ਰੱਖਦਾ? ਰੱਖ ਲਓ ਆਪੋ ਆਪਣੀ ਕੌਲੀਆਂ ਪਲੇਟਾਂ, ਸਵੇਰੇ ਫਿਰ ਖਾਵਾਂਗੇ। ਨਹੀਂ, ਉਹ ਜੂਠੇ ਭਾਂਡੇ ਧੋ ਲਈਦੇ ਨੇ। ਤਰੀਕ ਤੇ ਦਿਨ ਬਦਲ ਜਾਂਦੇ ਨੇ, ਮੈਲੇ ਕੱਪੜੇ ਬਦਲ ਕੇ ਧੋ ਲਈਦੇ ਨੇ। ਜੇ ਸਭ ਕੁਝ ਬਦਲ ਜਾਂਦਾ ਬੰਦਿਆ, ਆਪਣੇ ਮਨ ਨੂੰ ਵੀ ਬਦਲ। ਜਿਹੜੀ ਗੱਲ ਕੱਲ੍ਹ ਹੋ ਗਈ ਉਹਨੂੰ ਅਗਲੇ ਦਿਨ ਛੱਡ ਦੇਈਦਾ। ਜਿਹੜੇ ਲੋਕ ਗੱਲਾਂ ਨਹੀਂ ਛੱਡਦੇ ਉਹਨਾਂ ਦੇ ਕਲੇਸ਼ ਕਰਦੇ। ਦਿਨ ਲੰਘ ਗਿਆ, ਗੱਲ ਲੰਘ ਗਈ, ਉਹਨੂੰ ਦੁਬਾਰਾ ਨਹੀਂ ਫਿਰ ਰਿਪੀਟ ਕਰੀਦਾ ਘਰ 'ਚ। ਫਿਰ ਮਹਾਰਾਜ ਦੀ ਕਿਰਪਾ ਖੁਸ਼ੀ ਰਹਿੰਦੀ ਹੈ। ਸੋ ਸਤਿਗੁਰ ਕਿਰਪਾ ਕਰਨ, ਤੁਹਾਨੂੰ ਖੁਸ਼ੀਆਂ ਬਖਸ਼ਣ। ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਆਓ ਅਰਦਾਸ ਕਰੀਏ। ਜਿੰਨੀ ਵੀ ਸੰਗਤ ਆਈ ਹੈ ਤੁਸੀਂ ਅਰਦਾਸ ਵਿੱਚ ਸ਼ਾਮਲ ਹੋਇਓ, ਕਿਉਂਕਿ ਆਪਾਂ ਇਕੱਲੇ ਪਕੌੜੇ ਖਾਣ ਨਹੀਂ ਆਏ। ਮੈਂ ਮੁਸਲਮਾਨਾਂ ਦਾ ਵਿਆਹ ਵੇਖਿਆ, ਉੱਥੇ ਪੰਜ ਪੰਜ ਸੌ ਬੰਦਾ ਖੜਾ ਹੁੰਦਾ ਨਿਕਾਹ ਵੇਲੇ। ਸਾਡੇ ਤਾਂ ਇੱਥੇ ਪੈਲਸ ਰੱਖ ਲਓ, ਪਕੌੜਿਆਂ ਦਾ ਹੀ ਨਹੀਂ ਕੰਮ ਮੁੱਕਦਾ। ਤਾਂ ਸਤਿਗੁਰ ਕਿਰਪਾ ਬਖਸ਼ਿਸ਼ ਕਰਨ। ਆਓ ਸਾਰੇ ਆਪਾਂ ਬੱਚਿਆਂ ਲਈ ਅਰਦਾਸ ਕਰੀਏ, ਇਹਨਾਂ ਦੀ ਚੜ੍ਹਦੀ ਕਲਾ ਲਈ। ਸਤਿਗੁਰ ਕਿਰਪਾ ਕਰਨ, ਇਹਨਾਂ ਨੂੰ ਗ੍ਰਸਤ ਵਿੱਚ ਚੜ੍ਹਦੀਆਂ ਕਲਾਂ ਬਖਸ਼ਣ, ਭੁੱਲ ਚੁੱਕ ਦੀ ਖਿਮਾ ਬਖਸ਼ਣੀ ਜੀ। ਗੱਜ ਕੇ ਫਤਿਹ ਬੁਲਾਓ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।